ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜਿੱਥੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਜੋ ਵੀ ਵਾਅਦੇ ਕੀਤੇ ਸੀ ਭਗਵੰਤ ਮਾਨ ਨੇ, ਜੋ ਕਹਿ ਲਈਏ ਪੰਜਾਬ ਦੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵਾਅਦੇ ਕੀਤੇ ਸੀ, ਉਹ ਕਿਤੇ ਨਾ ਕਿਤੇ ਜੋ ਉਖੜਦੇ ਨਜ਼ਰ ਆ ਰਹੇ ਨੇ। ਜੇ ਗੱਲ ਕਰ ਲਈਏ, ਇੱਕ ਪਾਸੇ ਬਿਜਲੀ ਦੀ ਬੱਚਤ ਵਾਸਤੇ ਉਹਨਾਂ ਨੇ ਬਹੁਤ ਵੱਡੀ ਗੱਲ ਕੀਤੀ ਸੀ ਕਿ ਜੇ ਛੇ ਸੌ ਯੂਨਿਟ ਲੋਕਾਂ ਨੂੰ ਮਾਫ ਕੀਤੀ ਜਾਵੇਗੀ, ਜੇਕਰ ਛੇ ਸੌ ਯੂਨਿਟ ਤੋਂ ਬਾਅਦ ਜੋ ਪਰਿਵਾਰ ਉਹਦੀ ਵਰਤੋਂ ਕਰਦਾ ਹੈ ਤਾਂ ਉਹਨੂੰ ਛੇ ਸੌ ਯੂਨਿਟ ਸਣੇ ਸਾਰਾ ਹੀ ਬਿੱਲ ਭਰਨਾ ਪਵੇਗਾ। ਲੇਕਿਨ ਅੱਜ ਉਹਨਾਂ ਦੀ ਗੱਲ ਹੋਰ ਹੋ ਗਈ ਹੈ। ਜਿਵੇਂ ਕਿ ਭਗਵੰਤ ਮਾਨ ਇੱਕ ਮਿੰਟ ਵਿੱਚ ਯੂ ਟਰਨ ਲੈਂਦੇ ਨੇ, ਉਵੇਂ ਹੀ ਅੱਜ ਉਹਨਾਂ ਨੇ ਇੱਕ ਵੱਡੀ ਫੇਰ ਬਦਲ ਕਰ ਦਿੱਤੀ ਹੈ ਬਿਜਲੀ ਦੀ ਖਪਤ ਨੂੰ ਲੈ ਕੇ। ਗੱਲ ਕਰਦੇ ਹਾਂ ਜੀ, ਹੁਣ ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਹਦਾ ਇੱਕ ਬਹੁਤ ਹੀ ਵੱਡਾ ਰੋਲਾ ਪੈਂਦਾ ਨਜ਼ਰ ਆ ਰਿਹਾ ਹੈ। ਤਾਂ ਇੱਕ ਪਰਿਵਾਰ ਨੇ ਅੱਗੇ ਹੋ ਕੇ ਇਸ ਬਾਰੇ ਜਾਣਕਾਰੀ ਦਿੱਤੀ ਹੈ। ਗੱਲ ਕਰਦੇ ਹਾਂ, ਪੰਜਾਬ ਸਰਕਾਰ ਬਿਜਲੀ ਮੀਟਰ ਦੀਆਂ ਪ੍ਰਤੀ ਮਹੀਨਾ ਤਿੰਨ ਸੌ ਤਾਂ ਦੋ ਮਹੀਨੇ ਲਈ ਛੇ ਸੌ ਯੂਨਿਟਾਂ ਮਾਫ ਕਰਨ ਦੀ ਸਹੂਲਤ ਦਿੱਤੀ ਗਈ ਸੀ, ਪਰ ਦੂਜੇ ਪਾਸੇ ਪੀਐਸਪੀਸੀਐਲ ਪਿੰਡਾਂ ਵਿੱਚ ਵਸਦੇ ਲੋਕਾਂ ਕੋਲੋਂ ਕੋਲੋਂ ਛੇ ਸੌ ਤਿੰਨ ਘੰਟੇ ਖਪਤ ਹੋਈ ਯੂਨਿਟਾਂ ਤੇ ਬਿਜਲੀ ਬਿੱਲ ਲਏ ਜਾ ਰਹੇ ਹਨ। ਇਸ ਸੰਬੰਧੀ ਤਾਜ਼ਾ ਮਿਸਾਲ ਪਿੰਡ ਲੰਗੇਆਣਾ ਕਲਾਂ ਦੇ ਨੰਬਰਦਾਰ ਸਾਧੂ ਰਾਮ ਸ਼ਰਮਾ ਨੇ ਪੱਤਰਕਾਰਾਂ ਮੂਹਰੇ ਆਪਣੀ ਇਸ ਜੂਨ ਮਹੀਨੇ ਦਾ ਜਾਰੀ ਹੋਇਆ ਬਿਜਲੀ ਬਿੱਲ ਪੇਸ਼ ਕਰਦਿਆਂ ਦੱਸਿਆ ਕਿ ਉਹਨਾਂ ਦੇ ਦੋ ਮਹੀਨੇ ਵਿੱਚ ਪੰਜ ਸੌ ਪੈਂਹਠ ਯੂਨਿਟਾਂ ਖਪਤ ਹੋਈਆਂ ਨਾ, ਉਸ ਉੱਪਰ ਪਾਵਰਕਾਮ ਅਤੇ ਤਰਤਾਲੀ ਸੌ ਵੀਹ ਰੁਪਏ ਦਾ ਬਿੱਲ ਭੇਜਿਆ ਗਿਆ ਹੈ, ਜੋ ਕਿ ਪੇਂਡੂ ਲੋਕਾਂ ਨਾਲ ਸਰਾਸਰ ਧੱਕਾ ਹੈ। ਇਸ ਸੰਬੰਧੀ ਜਦੋਂ ਸਬੰਧ ਪਾਵਰ ਵਿਭਾਗ ਸਬ ਡਿਵੀਜ਼ਨ ਬਾਘਾ ਪੁਰਾਣਾ ਦੇ ਐਸਡੀਓ ਨਾਲ ਰਾਬਤਾ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਇਹ ਇਸ ਤੋਂ ਉਹਨਾਂ ਨੇ ਪੱਲਾ ਹੀ ਝਾੜ ਦਿੱਤਾ ਤੇ ਉਹਨਾਂ ਨੂੰ ਕਿਹਾ ਕਿ ਬਿੱਲ ਜਿੰਨਾ ਵੀ ਆਇਆ ਹੈ ਓਨਾ ਹੀ ਤੁਹਾਨੂੰ ਦੇਣਾ ਪਵੇਗਾ। ਦੂਜੇ ਪਾਸੇ ਸਾਰੀਆਂ ਸੰਸਥਾਵਾਂ ਨੇ, ਕਿਸਾਨ ਜਥੇਬੰਦੀਆਂ ਨੇ ਵੀ ਇਸ ਖਪਤ ਯੂਨਿਟਾਂ ਦੇ ਬਿੱਲਾਂ ਬਾਰੇ ਸੰਬੰਧ ਪੰਜਾਬ ਸਰਕਾਰ ਦੇ ਅੰਦਰ ਖਾਤੇ ਗਿਰਗਿਟ ਹੋਣ ਕਰਕੇ ਰਲੀ ਹੋਈ ਹੈ ਤੇ ਪੰਜਾਬ ਸਰਕਾਰ ਆਪਣੇ ਵਾਅਦੇ ਪੂਰੇ ਕਰਨ ਤੋਂ ਮੁੱਕਰ ਰਹੀ ਹੈ। ਤਾਂ ਜੇ ਗੱਲ ਕਰੀਏ ਤਾਂ ਹੁਣ ਜੋ ਪੰਜਾਬ ਸਰਕਾਰ ਹੈ ਜਾਂ ਕਹਿ ਲਈਏ ਸੂਬੇ ਦੇ ਮੁੱਖ ਮੰਤਰੀ ਨੇ, ਜੋ ਆਪਣੀਆਂ ਹੀ ਗੱਲਾਂ ਤੋਂ ਪਿੱਛੇ ਹਟਦੇ ਹੋਏ ਨਜ਼ਰ ਆ ਰਹੇ ਨੇ, ਤਾਂ ਜੋ ਲੋਕ ਇਹਨਾਂ ਗੱਲਾਂ ਤੋਂ ਪਰੇਸ਼ਾਨ ਹੋ ਕੇ ਕਈ ਲੋਕ ਉਹਨਾਂ ਦੇ ਆਪਣੇ ਹੀ ਆਗੂਆਂ ਨੂੰ ਜਾਂ ਵਿਧਾਇਕਾਂ ਦੇ ਸਾਹਮਣੇ ਆਪਣੇ ਧਰਨੇ ਜਾਰੀ ਕਰ ਰਹੇ ਹਨ। ਤਾਂ ਇਹ ਇੱਕ ਬਹੁਤ ਵੱਡੀ ਖਬਰ ਬਿੱਲ ਨੂੰ ਲੈ ਕੇ ਸਾਹਮਣੇ ਨਜ਼ਰ ਆਈ ਹੈ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਮਿਲਦੇ ਹਾਂ। ਧੰਨਵਾਦ।